ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ। ਕੱਲ੍ਹ ਇੱਕ ਵੀਡੀਓ ਪਾਈ ਸੀ ਮੈਂ, ਜਿਹਦੇ ਵਿੱਚ ਮੈਂ ਦੱਸਿਆ ਸੀ ਕਿ ਇੱਕ ਬੜੀ ਫਿਲਮ ਆ ਰਹੀ ਹੈ ਤੇ ਉਹਦੇ ਵਿੱਚੋਂ ਇੱਕ ਬੜੀ ਕਾਸਟ ਨੂੰ ਕਢਾ ਕੇ, ਸਟਾਰ ਨੂੰ ਕਿਸੇ ਨੂੰ ਕਢਾ ਕੇ, ਸਟਾਰ ਹੀ ਸਾਡੇ ਲਈ ਉਹ, ਅਸੀਂ ਛੋਟੇ ਹੁੰਦੇ ਤੋਂ ਇਹਨਾਂ ਨੂੰ ਦੇਖਦੇ ਆਏ ਹਾਂ, ਤੇ ਉਹਨਾਂ ਨੂੰ ਕਢਾ ਕੇ ਕਿਸੇ ਹੋਰ ਨੇ ਕੰਮ ਲਿਆ। ਜਿਹੜੇ ਅਸੀਂ ਬੜਬੜੀਆਂ ਚੜ੍ਹਤ ਦੀਆਂ ਬੜੀਆਂ ਗੱਲਾਂ ਕਰਦੇ ਆਂ ਪੰਜਾਬ ਦੇ ਵਿੱਚ, ਮੇਰਾ ਸਵਾਲ ਉਹਨਾਂ ਨੂੰ ਆ ਵੀ ਅਸੀਂ ਨੰਬਰ ਕਾਹਦੇ ਲਈ ਪਾਇਆ ਸੀ? ਨੰਬਰ ਇਸ ਲਈ ਪਾਇਆ ਸੀ ਤਾਂ ਕਿ ਕੋਈ ਇੰਡਸਟਰੀ ਦਾ ਜਾਂ ਫਿਰ ਕਹਿ ਲਓ ਭਈ ਕੋਈ ਮੀਡੀਆ ਵਾਲਾ ਜਿਹੜਾ ਸੱਚ ਬੋਲਣ ਵਾਲਾ ਉਹ ਅੱਗੇ ਆਵੇ, ਪਰ ਕੋਈ ਫੋਨ ਨਹੀਂ ਆਇਆ। ਇੱਕ ਫੋਨ ਆਇਆ ਜੀ, ਇੰਦਰਜੀਤ ਸਿੰਘ ਭਾਜੀ ਸੀਗੇ, ਉਹ ਕੈਨੇਡਾ ਤੋਂ। ਉਹਨਾਂ ਦੇ ਫਾਦਰ ਸਾਹਿਬ ਦਾ ਨਾਂ ਸੀ ਮਲੂਕ ਸਿੰਘ ਜੀ ਤੇ ਕਲਾ ਬਾਹੀਆਂ ਉਹਨਾਂ ਦਾ ਪਿੰਡ ਹੈ। ਉਹਨਾਂ ਨੇ ਫੋਨ ਕੀਤਾ ਹੈ ਤੇ ਸੱਚਾ ਸੁੱਚਾ ਹੋਰ ਕੋਈ ਬੰਦਾ ਨਹੀਂ ਆਇਆ। ਉਹਨਾਂ ਨੇ ਕਿਹਾ ਵੀ ਮੈਂ ਉਹਨਾਂ ਦਾ ਬਹੁਤ ਥੈਂਕਫੁਲ ਹਾਂ। ਉਹਨਾਂ ਨੇ ਕਿਹਾ, ਤੈਨੂੰ ਜੋ ਲੋੜ ਹੈ ਦੱਸ, ਪਰ ਸੱਚ ਬੋਲ। ਸਾਡੀ ਇੰਡਸਟਰੀ ਵਿੱਚ ਵੀ ਕਈਆਂ ਨਾਲ ਮੇਰੀ ਗੱਲ ਹੋਈ, ਸੱਚ ਬੋਲਣ ਭਾਈ ਕੋਈ ਹੋਰ ਬੋਲ ਦੇਵੇ, ਉਹ ਕਹਿੰਦੇ ਆ। ਜਿੱਦਾਂ ਅਸੀਂ ਕਹਿੰਦੇ ਆਉਂਦੇ ਨਾ ਵੀ ਭਗਤ ਸਿੰਘ ਜੰਮੇ ਸਾਡੇ ਨਾ ਜੰਮੇ, ਉਹ ਦੂਜਿਆਂ ਦੇ ਜੰਮੇ। ਉਹ ਭਗਤ ਸਿੰਘ ਅੱਜ ਮੈਂ ਤੁਹਾਨੂੰ ਦੱਸਾਂ, ਸਦੀਆਂ ਤੋਂ ਗੱਲਾਂ ਕਰਨ ਵਾਲਿਓ, ਜੰਮਦਾ ਨਹੀਂ ਹੁੰਦਾ, ਭਗਤ ਸਿੰਘ ਬਣਦਾ ਹੁੰਦਾ ਹਾਲਾਤਾਂ ਨੂੰ ਦੇਖ ਕੇ। ਜੰਮਦਾ ਨਹੀਂ, ਭਗਤ ਸਿੰਘ ਬਣਦਾ ਹੈ। ਹਮੇਸ਼ਾ ਤੁਸੀਂ ਗੱਲਾਂ ਕਰਦੇ ਹੋ ਕਿ ਇੰਡਸਟਰੀ ਫਲਾਨੇ ਨੇ ਖੜ੍ਹੀ ਕੀਤੀ, ਦੁਬਾਰਾ ਧਮਕਾਨੇ ਨੇ ਤੇ ਡੋਬੀ ਕੇ ਨੂੰ ਅਸੀਂ ਕਦੀ ਗੱਲ ਨਹੀਂ ਕਰਦੇ। ਤੇ ਅੱਜ ਮੈਂ ਉਹੀ ਗੱਲ ਕਰਨ ਲੱਗਿਆ ਭਈ ਆਹ ਨੇ ਜੀ, ਇਹ ਨੇ, ਇਹ ਸ਼ਖਸੀਅਤ ਹੈ ਜਿਨ੍ਹਾਂ ਨੂੰ ਫਿਲਮ ਚੋਂ ਕਢਾਇਆ ਗਿਆ। ਇਹਨਾਂ ਨੂੰ ਕਿੰਨੇ ਲੋਕ ਬਚਪਨ ਤੋਂ ਦੇਖਦੇ ਹੋਣਗੇ। ਤੇ ਨਾਲ ਦੀ ਨਾਲ ਮੈਂ ਫੋਟੋ ਦੂਜੀ ਲਾਈ ਸੀ ਤੇ ਇਹਨਾਂ ਦੀ ਸ਼ਕਲ ਇਹ ਐਸ ਮੈਡਮ ਨਾਲ ਮਿਲਦੀ ਹੈ, ਹੈਨਾ? ਤੇ ਇਹਨਾਂ ਦੀ ਥਾਂ ਆਹ ਦੂਜੇ ਮੈਡਮ ਆਏ ਨੇ ਇਸ ਫਿਲਮ ਦੇ ਵਿੱਚ। ਇਹ ਫਿਲਮ ਦੀ ਬਹੁਤ ਵੱਡੀ ਕਾਸਟ ਹੈ, ਬਹੁਤ ਵੱਡੀ ਫਿਲਮ ਹੈ। ਮੈਂ ਇੱਕਦਮ ਇਹਦਾ ਪਰਦਾ ਤਾਂ ਨਹੀਂ ਖੋਲ੍ਹਣਾ ਚਾਹੁੰਦਾ ਸੀ, ਸਾਰਿਆਂ ਨੇ ਕਹਿਣਾ ਸੀ ਸਾਨੂੰ ਨਹੀਂ ਦੱਸਿਆ, ਸਾਨੂੰ ਨਹੀਂ ਪੁੱਛਿਆ। ਤੇ ਇਹ ਮਸਲਾ ਹੈ ਜੀ, ਜਿਹੜੇ ਆਪਾਂ ਕਹਿੰਦੇ ਫਿਰਦੇ ਆ ਭਈ ਐਮੀ ਵਿਰਕ ਨੇ ਬਾਰਡਰ ਲਈ ਜਵਾਬ ਦੇ ਦਿੱਤਾ, ਫਲਾਨਾ ਕਰਤਾ, ਧਮਕਾਨਾ ਕਰਤਾ। ਉਹ ਭਾਈ ਕਿਹੜੇ ਵਹਿਮ 'ਚ ਫਿਰਦੇ ਹੋ? ਜੇ ਅੱਜ ਕੈਨੇਡਾ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਕਦੀ ਫਿਲਮ ਨਹੀਂ ਦੇਖੀ, ਉਹ ਕਿਉਂ ਦੇਖਣ ਗਏ? ਕਿਉਂਕਿ ਪੰਜਾਬ ਦੇ ਵਿੱਚ ਇੰਨਾ ਰੌਲਾ ਸੀ। ਮੇਰੀ ਗੱਲ ਕਿਸੇ ਨਾਲ ਹੋਈ, ਉਹਨਾਂ ਨੇ ਸਾਰੀ ਉਮਰ ਫਿਲਮ ਨਹੀਂ ਦੇਖੀ। ਉਹ ਕਹਿੰਦੇ ਪੰਜਾਬ 'ਚ ਬਹੁਤ ਰੌਲਾ, ਮੈਂ ਤਾਂ ਸਿਨੇਮੇ 'ਚ ਦੇਖਣ ਗਿਆ। ਇੰਡੀਆ ਚੱਲਦੀ ਕਿੰਨਾ ਫਾਇਦਾ ਹੋਣਾ ਸੀ, ਉਧਰੋਂ ਚੱਲ ਗਈ, ਕਿੰਨੀ ਫਿਲਮ ਇੱਥੇ ਵੀ ਰਿਲੀਜ਼ ਹੋਣੀ ਆ, ਕੋਈ ਮਸਲਾ ਨਹੀਂ। ਜਿਹੜੇ ਦਿਲਜੀਤ ਨੂੰ ਕੱਲਾ ਕਹਿੰਦੇ ਨੇ, ਉਹਦੇ ਮਗਰ ਪੂਰੀ ਭਾਜਪਾ ਆ ਤੇ ਸਾਡੇ ਸਾਰੇ ਪੰਜਾਬੀ ਵੀ ਆ। ਜਿਨ੍ਹਾਂ ਨੇ ਪੋਸਟਾਂ ਪਾਈਆਂ, ਉਹਨੇ ਡਿਲੀਟ ਵੀ ਕਰਤੀਆਂ। ਤੁਹਾਨੂੰ ਕੀ ਲੱਗਦਾ? ਤੁਹਾਨੂੰ ਜੋ ਲੱਗਦਾ ਮੈਨੂੰ ਨਹੀਂ ਪਤਾ, ਪਰ ਜਵਾਬ ਅਸੀਂ ਦੇ ਰਹੇ ਇਨਡਾਇਰੈਕਟਲੀ, ਸਮਝੋ, ਸਮਝਦਾ ਕੋਈ ਨਹੀਂ। ਆਹ ਕਿੱਡੀ ਵੱਡੀ ਕਾਸਟ ਫਿਲਮ ਹੈ, ਇਹਦੇ ਵਿੱਚੋਂ ਇਸ ਮੈਡਮ ਨੇ ਕਢਾਇਆ ਇਹਨਾਂ ਨੂੰ। ਕਿਹਨੇ ਕਢਾਇਆ? ਆਪਣੇ ਜਤਿੰਦਰ ਕੌਰ ਜੀ ਨੂੰ। ਆਹ ਦੂਜੇ ਮੈਡਮ ਦਾ ਨਾਮ ਦੇਵਗਨ ਹੈ, ਅਨੀਤਾ ਦੇਵਗਨ ਇਹਨਾਂ ਨੂੰ ਹਾਂ ਕਹਿੰਦੇ ਆ। ਮੈਨੂੰ ਕੱਲ੍ਹ ਪਤਾ ਨਹੀਂ ਸੀ, ਸੌਰੀ, ਮੈਂ ਤਾਂ ਉਹ ਫੋਟੋ ਲਾਈ ਸੀ। ਤੇ ਹੁਣ ਕਈਆਂ ਨੇ ਇਹ ਸੋਚਣਾ ਫੋਟੋ ਜਾਣ ਕੇ ਲਾਈ ਸੀ। ਇਹ ਕਿਉਂ ਲਾਈ ਆ, ਕਿਤੇ ਮੈਂ ਦੱਸ ਦਊਂਗਾ। ਜਿਹੜੀ ਫੋਟੋ ਮੈਂ ਪਹਿਲਾਂ ਲਾਉਣਾ ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੇ ਵਿੱਚ, ਉਹਦਾ ਮਤਲਬ ਵੀ ਬਹੁਤ ਵੱਡਾ ਹੁੰਦਾ, ਜੇ ਸਮਝਣ ਵਾਲੇ ਸਮਝਣ ਤਾਂ।
ਇਹ ਹੁਣ ਇਸ ਫਿਲਮ 'ਚ ਇਹਨਾਂ ਨੂੰ ਕਢਾਇਆ ਗਿਆ। ਤੁਸੀਂ ਸੋਚੋ ਉਹਨਾਂ ਦੇ ਦਿਲ ਤੇ ਕੀ ਬੀਤੀ ਹੋਊਗੀ। ਮੈਂ ਕਦੀ ਵੀਡੀਓ ਰੋਜ਼ ਨਹੀਂ ਪਾਉਂਦਾ, ਮੈਂ ਤਾਂ ਪਾਉਣ ਲੱਗਾ ਤਾਂ ਕਿ ਲੋਕ ਇਹਨਾਂ ਨਾਲ ਖੜਨ। ਮੈਨੂੰ ਲੱਗਦਾ ਜਿਹੜਾ ਮੀਡੀਆ ਸੱਚ ਤੋਂ ਸ਼ੁਰੂ ਹੋਇਆ ਸੀ ਅੰਦੋਲਨ 'ਚੋਂ, ਉਹਨਾਂ ਨੂੰ ਕੀ ਮਤਲਬ ਹੈ? ਉਹਨਾਂ ਨੇ ਸਿਰਫ ਪ੍ਰਮੋਸ਼ਨਾਂ ਲੈਣੀਆਂ। ਉਹ ਕਹਿੰਦੇ ਆ ਵੀ ਸਾਨੂੰ ਪੈਸਾ ਚੜ੍ਹਦਾ ਇਹਨਾਂ ਨੂੰ, ਅਸੀਂ ਕਿੱਦਾਂ ਐਡੀ ਕਾਸਟ ਦੇ ਖਿਲਾਫ ਬੋਲ ਦਈਏ? ਪਰ ਅਸੀਂ ਸੀਨਾ ਠੋਕ ਕੇ ਬੋਲ ਰਹੇ ਹਾਂ, ਸਾਨੂੰ ਮਾਰ ਹੀ ਦੇਣਗੇ, ਕੀ ਕਰ ਦੇਣਗੇ? ਚਲੋ, ਇੱਕ ਦੋ ਫੋਨ ਹੋਰ ਆਏ, ਉਹਨਾਂ ਨੇ ਕਿਹਾ ਹਾਈ ਕੋਰਟ ਦੇ ਵਿੱਚ ਜਿਹੜਾ 10 ਵਕੀਲਾਂ ਚੋਂ ਬੜਿਆਂ ਚੋਂ ਚਾਹੀਦਾ ਹੋਇਆ ਅਸੀਂ ਦਵਾਵਾਂਗੇ ਤੁਹਾਨੂੰ। ਇਹ ਤੋਂ ਵੱਡਾ ਕੀ ਚਾਹੀਦਾ? ਸਾਨੂੰ ਹੌਸਲਾ ਹੋਇਆ, ਅਸੀਂ ਬੋਲ ਰਹੇ ਹਾਂ। ਪਰ ਜਿਨ੍ਹਾਂ ਦੀ ਉਮੀਦ ਤੇ ਨੰਬਰ ਪਾਇਆ ਸੀ, ਉਹਨਾਂ ਨੇ ਫੋਨ ਨਹੀਂ ਕੀਤਾ। ਤੇ ਇਸ ਫਿਲਮ ਦੀ ਜਿਹੜੀ ਸਭ ਤੋਂ ਵੱਡੀ ਕਾਸਟ ਹੈ, ਬਾਕੀ ਡਾਇਰੈਕਟਰ ਸਾਰੇ ਨੰਗੇ ਕਰਾਂਗੇ ਹੌਲੀ ਹੌਲੀ। ਆਹ ਦੋ ਜਣੇ ਮੈਂ ਦੱਸਤੇ ਆ, ਇਹ ਤੁਸੀਂ ਸੋਚ ਲਓ। ਇੱਕ ਕਈ ਭਾਈ ਸਾਹਿਬ ਮੈਨੂੰ ਵਿੱਚ ਕਮੈਂਟ ਪਾਉਂਦੇ ਸੀਗੇ, ਉਹ ਭਾਈ 2 ਦਿਨ ਠਹਿਰ ਕੇ ਬਣਾ ਲੈਂਦਾ, ਫਿਰ ਐਨੀ ਕਾਹਲੀ ਕੀ ਪਈ ਆ? ਫਿਰ ਕਿਸੇ ਨੂੰ ਮੌਕਾ ਨਹੀਂ ਮਿਲਣਾ ਸੀ। ਇੰਨੀ ਕਾਹਲੀ ਨਹੀਂ ਪਈ, ਫਿਰ ਕਹਿਣਾ ਸਾਨੂੰ ਟਾਈਮ ਨਹੀਂ ਦਿੱਤਾ ਜਾਂ ਕਿੱਦਾਂ। ਦੱਸਣਾ ਹੀ ਆ, ਹੌਲੀ ਹੌਲੀ ਸੱਚ ਦੱਸਦੇ। ਤੁਸੀਂ ਇੰਨਾ ਤੱਤਾ ਤੱਤਾ ਖਾ ਕੇ ਕੀ ਕਰਨਾ? ਆਪਾਂ ਪਹਿਲਾਂ ਸਾਰਿਆਂ ਦੇ ਨਾਂ ਲਏ ਆ, ਤੁਸੀਂ ਅੰਦੋਲਨ ਕਰ ਲਿਆ, ਤੁਸੀਂ ਇਕੱਠੇ ਹੋ ਗਏ। ਭਾਨਾ ਸਿੱਧੂ ਨੂੰ ਵੀ ਆਪਾਂ ਵੀਡੀਓ ਭੇਜੀ ਆ, ਜਿਨ੍ਹਾਂ ਨੂੰ ਮੈਂ ਭੇਜੀ ਉਹਨੂੰ ਦਿਖਾਉਂਦੇ ਹੋਣਗੇ, ਪਰ ਉਧਰੋਂ ਕੋਈ ਜਵਾਬ, ਰਿਪਲਾਈ ਨਹੀਂ ਆਇਆ, ਰਿਸਪੌਂਸ ਨਹੀਂ ਆਇਆ। ਤੁਸੀਂ ਆਪ ਸੋਚੋ, ਉਹ ਭਾਈ ਇਹ ਕਿਹੜਾ ਮਸਲਾ ਚੱਲ ਰਿਹਾ ਹੈ, ਤੁਹਾਨੂੰ ਮੈਂ ਸਮਝਾ ਰਿਹਾ। ਪਹਿਲਾਂ ਜਦੋਂ ਆਮ ਆਦਮੀ ਪਾਰਟੀ ਆਈ ਉਦੋਂ ਵੀ ਸਮਝਾਇਆ ਸੀ, ਪਰ ਕਿਸੇ ਨੇ ਸਮਝੀ ਨਹੀਂ ਸੀ ਗੱਲ। ਆਹ ਦੋ ਨਾਂ ਲਏ ਤੇ ਆ ਰੋਜ਼ ਵੀਡੀਓ ਸਿਰਫ ਇਸ ਕਰਕੇ ਬਣਾ ਰਿਹਾ, ਜਲਦੀ ਤੋਂ ਜਲਦੀ ਇਸ ਹਫਤੇ ਦੇ ਵਿੱਚ ਮੈਂ ਇਹਨਾਂ ਦਾ ਪਰਦਾ ਖੋਲ੍ਹਦਾ। ਔਰ ਸੰਡੇ ਨੂੰ ਮੈਂ ਕੋਸ਼ਿਸ਼ ਕਰਿਆ ਕਰੂੰਗਾ ਕਿ ਮੈਂ ਸ਼ਾਮ ਨੂੰ ਜਾਂ ਕਿਤਿਓਂ ਵੀ ਆਨਲਾਈਨ ਆਵਾਂ, ਸੰਡੇ ਜਾਂ ਸ਼ਨੀਵਾਰ, ਤੇ ਹਫਤੇ 'ਚ ਦੋ ਵਾਰ ਲਾਈਵ ਹੋਇਆ ਕਰੂੰਗਾ। ਜਿਹਨੇ ਗੱਲ ਕਰਨੀ ਕਰ ਲਓ। ਤੇ ਧਮਕੀਆਂ ਧਮਕੀਆਂ ਵਾਲੇ ਫੋਨ ਸ਼ਾਇਦ ਰਾਤ ਨੂੰ ਡਰਿੰਕ ਕਰਕੇ ਆ ਜਾਣਗੇ ਲੋਕਾਂ ਦੇ, ਉਹ ਆਉਂਦੇ ਆ ਜੀ। ਆਹ ਮਸਲਾ ਆ, ਫਿਲਮ ਬਹੁਤ ਬੜੀ ਆ, ਬਹੁਤ ਬੜੀ ਕਾਸਟ ਹੈ। ਇਹਨਾਂ ਦੇ ਆਪੋਜ਼ਿਟ ਜਿਹੜੇ ਆ ਉਹ ਪਦਮ ਸ਼੍ਰੀ ਵਾਲੇ ਐਕਟਰ ਵੀ ਨੇ। ਉਹ ਐਕਟਰ ਨੇ ਜਿਨ੍ਹਾਂ ਨੂੰ ਬਾਈਕਾਂ ਤੇ ਲੈ ਕੇ ਆਪਣੇ ਕਈ ਐਕਟਰ ਘੁੰਮਦੇ ਰਹੇ, ਤੇ ਜਦੋਂ ਉਹ ਬਣ ਗਏ ਤਾਂ ਉਹਨੀ ਉਹ ਬਾਈਕਾਂ ਤੇ ਜਿਹੜੇ ਲੈ ਕੇ ਜਾਂਦੇ ਸੀ, ਆਡੀਸ਼ਨ ਦਵਾਉਂਦੇ ਸੀ, ਉਹਨਾਂ ਨੂੰ ਪੁੱਛਿਆ ਨਹੀਂ। ਪਤਾ ਤਾਂ ਇਹ ਵੀ ਲੱਗਿਆ ਇੱਕ ਸਿਗਨਲ ਤੇ ਗੱਡੀ ਖੜ੍ਹੀ ਸੀ ਤੇ ਉਹ ਬੰਦਾ ਸ਼ੀਸ਼ਾ ਠੋਕਦਾ ਰਿਹਾ ਜਿਹੜਾ ਉਹਨਾਂ ਨੂੰ ਆਡੀਸ਼ਨ ਤੇ ਲੈ ਕੇ ਜਾਂਦਾ ਸੀ, ਤੇ ਸ਼ੀਸ਼ਾ ਨਹੀਂ ਖੋਲ੍ਹਿਆ ਉਹ ਐਕਟਰੈਸ ਨੇ ਜਾਂ ਐਕਟਰ ਨੇ। ਆਹ ਹਾਲਾਤ ਹੈ ਇਹਨਾਂ ਦੇ। ਪਰਦੇ ਇਹਨਾਂ ਦੇ ਇਸ ਕਰਕੇ ਖੋਲ੍ਹਦੇ ਕਿਉਂਕਿ ਕੋਈ ਬੋਲਦਾ ਨਹੀਂ ਸੀ। ਸਭ ਤੋਂ ਵੱਡੀ ਗੱਲ ਬੋਲਤੀ ਕਿ ਇੰਡਸਟਰੀ ਬਦਨਾਮ ਕੌਣ ਕਰਦਾ, ਖਰਾਬ ਕੌਣ ਕਰਦਾ। ਜੇ ਆਹੀ ਹਾਲ ਰਹੇ ਤੇ ਪੰਜਾਬ ਦੀਆਂ ਫਿਲਮਾਂ ਤੇ ਪੈਸਾ ਲਾਊ ਕਿਹੜਾ ਪ੍ਰੋਡਿਊਸਰ? ਰੁਲਦਾ ਪ੍ਰੋਡਿਊਸਰ ਹੈ। ਇਸ ਫਿਲਮ 'ਚ ਰੀਸ਼ੂਟ ਕੀਤਾ ਜਾ ਰਿਹਾ, ਉਹ 'ਚ ਪ੍ਰੋਡਿਊਸਰ ਦਾ ਬਹੁਤ ਬੜਾ ਲਾਸ ਹੈ। ਸੋਚ ਕੇ ਦੇਖੋ ਨਾ, ਪ੍ਰੋਡਿਊਸਰਾਂ ਬਾਰੇ ਹੀ ਪਤਾ ਕਰ ਰਿਹਾ ਭਈ, ਫਿਰ ਮੈਂ ਤੁਹਾਨੂੰ ਸਾਰੀ ਗੱਲ ਕਲੀਅਰ ਕਰ ਦੂੰਗਾ। 2 ਦਿਨ ਠਹਿਰ ਕੇ ਨਹੀਂ, ਮੈਂ ਇਦਾਂ ਹੀ ਵੀਡੀਓ ਪਾਉਣੀ ਆ ਕੱਟ ਕੱਟ ਕੇ। ਤੁਸੀਂ ਸ਼ੇਅਰ ਕਰੋ, ਇਹਦੇ ਬਾਰੇ ਗੱਲ ਕਰੋ, ਬਹੁਤ ਜ਼ਰੂਰੀ ਹੈ, ਵੱਧ ਤੋਂ ਵੱਧ ਬੰਦਿਆਂ ਤੱਕ ਇਹ ਪਹੁੰਚੇ।
ਕਈ ਬੰਦੇ ਮੇਰੇ ਵਾਕਫ ਹੈ ਜੀ, ਜਿਹੜੇ ਬਹੁਤ ਮੇਰੇ ਨਾਲ ਗੱਲਾਂ ਕਰਦੇ, ਚੈਨਲ ਥੋੜ੍ਹਾ ਜਿਹਾ ਉਹਨਾਂ ਦਾ ਬੜਾ ਹੋ ਗਿਆ, ਉਹਨਾਂ ਨੇ ਵੀ ਪੁੱਛਿਆ ਨਹੀਂ ਵੀ ਕੌਣ ਐਕਟਰ ਹੈ ਤੇ ਕਿਉਂ ਆ। ਜਿਨ੍ਹਾਂ ਨਾਲ ਮੈਂ ਗੱਲ ਕੀਤੀ ਮੇਰੇ ਕਲੋਜ਼, ਉਹ ਕਹਿੰਦੇ ਵੀ ਦੇਖ, ਇਹਨਾਂ ਨੂੰ ਤਾਂ ਪ੍ਰਮੋਸ਼ਨਾਂ ਮਿਲਦੀਆਂ, ਪਤਾ ਸਾਰਿਆਂ ਨੂੰ ਸਭ ਕੁਝ ਹੈ। ਦਲਜੀਤ ਦੋਸਾਂਝ ਕੋਈ ਇਕੱਲਾ ਨਹੀਂ, ਉਹਦੇ ਨਾਲ ਸਾਰੇ ਹੀ ਨੇ ਜੀ। ਇਹ ਤੁਹਾਨੂੰ ਮੈਂ ਦੱਸ ਰਿਹਾ, ਇੰਡਸਟਰੀ ਦਾ ਇਹੀ ਹਾਲ ਹੈ। ਬਾਬਿਓ ਮਿਹਰ ਕਰੋ, ਥੋੜ੍ਹਾ ਜਿਹਾ ਸਬਰ ਕਰੋ, ਤੁਸੀਂ ਆਪ ਆਮ ਪਬਲਿਕ ਸਮਝੋ। ਮਿਹਰਬਾਨੀ, ਸ਼ੁਕਰੀਆ।